ਤੈਨੂੰ ਵਧਾਈਆਂ ਵਧਾਈਆਂ ਨਹੀਂ ਦਿੱਤੀਆਂ ਕਿਸੇ ਨੇ ਵੀ ਵੀ ਗੱਗੂ ਦਾ ਵਿਆਹ ਹੋ ਗਿਆ
ਕਾਹਦੀਆਂ
ਆ ਆ ਗਿਆ
ਆ ਪੁੱਛ ਲੈ ਉਹ ਆਪ
ਮੈਨੂੰ ਤੇ ਪਤਾ
ਪੁੱਛ ਇਹਨੂੰ।
ਹੀ ਆ ਗਿਆ ਉਹਨੂੰ ਹੀ ਪੁੱਛ ਲੈ
ਆ ਗਿਆ ਮੰਮੀ ਨੂੰ ਥੋੜੀ ਧੱਕਾ ਮਾਰਨਾ ਨਮੂਨਿਆ
ਆ ਮਾਂ ਕਿਹੜੀ ਭਾਈ ਇਹਨੂੰ ਕਹੇ ਬੈੱਡ ਤੇ ਆ ਬੈੱਡ ਤੇ ਮਾਂ ਕਿਹੜੀ ਭਾਈ
ਨਹੀਂ ਇਹ ਕਿਹੜੀ ਬੈਠੀ ਆ ਹੁਣ ਦੱਸ ਮੈਨੂੰ
ਬਾਕੀ ਤੇਰਾ ਭਰੋਸਾ ਨਹੀਂ ਨਾ ਹੈਗਾ ਆਪਾਂ ਤੇਰੀ ਸਹੁੰ ਥੋੜਾ ਚੱਕ ਸਕਦੇ ਹਾਂ।
ਆ ਲੈ
ਹਾਂਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਆ ਅੱਜ ਦਾ ਵਲੌਗ ਵਲੌਗ ਨਹੀਂ ਅਸਲ ਦੇ ਵਿੱਚ ਹੈਗਾ ਪ੍ਰੈਂਕ ਵਜ੍ਹਾ ਭਲਾ ਕਾਹਦੀ ਆ
ਹਾਂ ਅਸੀਂ ਮੰਮੀ ਨੂੰ ਚੱਕਾਂਗੇ ਪੰਪ ਦੇ ਕੇ।
ਪੰਪ ਪਤਾ ਕਿਹੜੀ ਗੱਲ ਤੇ ਦੇਣੇ ਹੁਣ ਵੇਖੋ ਮੈਂ ਤੁਹਾਨੂੰ ਦੱਸਦਾ ਕਈ ਵਾਰੀ ਮੈਂ ਤੁਹਾਨੂੰ ਦੱਸਦਾ ਓਵਰ ਸਮਾਰਟ ਬੰਦਾ ਜਦੋਂ ਆਪਦੇ ਹੀ ਆਪ ਹੀ ਮਤਲਬ ਡਾਈ ਮਾਰਦਾ ਤੇ ਉਹ ਕੁਹਾੜੀ ਤੇ ਮਾਰ ਵੈਂਦਾ ਉਵੇਂ ਹੀ ਥੋੜਾ ਜਿਹਾ ਗੱਗੂ ਹੋਣਾ ਨੇ ਕਰ ਲਿਆ ਆ ਵੇਖੋ ਆਪ ਕੁਹਾੜੀ ਮਾਰੀ ਇਹਨਾਂ ਨੇ ਪੈਰ ਤੇ ਆਪਦੇ ਆ AI ਜਨਰੇਟ ਫੋਟੋ ਬਣਾਈ ਆ ਵੀਰ ਹੋਣਾ ਨੇ ਇਹ ਇਸ਼ੂ ਹੋਣਾ ਦਾ ਵੈਸੇ ਕੰਮ ਆ ਉਹਨੇ ਬਣਾਈ ਆ ਫੋਟੋ ਤੇ ਗੱਗੂ ਹੋਣਾ ਨੇ ਕੱਲ ਸਟੋਰੀ ਪਾਈ ਸੀ ਇਹ ਪਾਡੇ ਬੰਦੇ ਸੀ ਵੱਡੇ ਆਪਦੇ ਜਾਣੀ ਵੀ ਆ ਮੇਰਾ ਵਿਆਹ ਫੀਲਿੰਗਾਂ ਲੈਂਦੇ ਦੂਜੀਆਂ ਤੇ ਹੁਣ ਫੀਲਿੰਗਾਂ ਤਾਂ ਅਸੀਂ ਕੱਢਾਂਗੇ ਨਾ ਇਹ ਸਾਰੀਆਂ ਇਹ ਫੀਲਿੰਗਾਂ ਜਦੋਂ ਮੰਮੀ ਨੂੰ ਆਹ ਵਾਲੀ ਫੋਟੋ ਵਿਖਾਈ ਉਹਨੂੰ ਥੋੜੀ ਨਾ ਪਤਾ AI ਹੈ AI AI ਨੂੰ ਮੰਮੀ ਨੂੰ ਹੈ ਨਹੀਂ ਪਤਾ ਨੌਲੇਜ ਕੀ ਆ ਹਾਂ ਇਹ ਹੁਣ ਅੱਜ ਦਾ ਪ੍ਰੈਂਕ ਗੱਗੂ ਨਾਲ ਹੋਣਾ ਇਹ ਵਾਲਾ ਤੁਸੀਂ ਵੇਖੀ ਚੱਲੋ ਵੈਸੇ ਤਾਂ ਮਾਤਾ ਦਾ ਸੁਭਾਅ ਤੁਹਾਨੂੰ ਪਤਾ ਆਪਣੀ ਦਾ ਕਿਵੇਂ ਦਾ ਹੈਗਾ ਇਹੋ ਜਿਹੀ ਚੀਜ਼ ਟੌਪਿਕ ਦੇ ਵਿੱਚ ਚੱਲ ਵੀ ਸਕਦੀ ਸਿੱਧੀ ਕੋਸ਼ਿਸ਼ ਕਰਾਂਗੇ ਕੁਝ ਚੀਜ਼ਾਂ ਅਸੀਂ ਕੱਟ ਵੀ ਸਕਦੇ ਹਾਂ ਵਲੌਗ ਦੇ ਵਿੱਚੋਂ ਕਿਉਂਕਿ ਕਿਸੇ ਟਾਈਮ ਜ਼ਿਆਦਾ ਸੀਰੀਅਸ ਹੋ ਜੇ ਮੰਮੀ ਫਿਰ ਕੱਟਣੀਆਂ ਪੈਂਦੀਆਂ ਜ਼ਰੂਰੀ ਚੀਜ਼ਾਂ ਭਾਈ ਹਾਂਜੀ ਦੇਖ ਹੀ ਸਕਦੇ ਤੁਸੀਂ ਹੁਣ ਕਰਤੂਤਾਂ ਦਾ ਮੰਮੀ ਸਾਹਮਣੇ ਆ ਹੀ ਗਈਆਂ ਉਹਲਾ ਤਾਂ ਰਹਿ ਕੇ ਗਿਆ ਹੁਣ ਜੱਗ ਤੋਂ ਸਿੱਧੀ ਗੱਲ ਆ ਹਾਲੇ ਤੇਰੇ ਭੈਣ ਭਰਾਵਾਂ ਦਾ ਕਹਿੰਦਾ ਫੋਨ ਨਹੀਂ ਆਇਆ ਤੈਨੂੰ ਤੈਨੂੰ ਵਧਾਈਆਂ ਵਧਾਈਆਂ ਨਹੀਂ ਦਿੱਤੀਆਂ ਕਿਸੇ ਨੇ ਵੀ
ਦੇਵਾਂਗੇ ਅਸੀਂ ਪੰਪ ਗੁੱਗੂ ਦੇ ਖਿਲਾਫ। ਹੂੰ ਹੂੰ ਆਪਦੇ ਪੈਰਾਂ ਤੇ ਆਪ ਕੁਹਾੜੀ ਮਾਰੀ ਆ ਗੁੱਗੂ ਨੇ। ਹੂੰ ਹੂੰ ਉਹਦਾ ਡਬਲ ਫਾਇਦਾ ਚੱਕ ਕੇ। ਵੀ ਇਹ ਆਹ ਕੰਮ ਕਰਦੇ ਆ ਕਦੀ ਇੱਧਰ ਹਾਂ ਐਡਵਾਂਸ ਬੋਲ ਜਾਂਦੀ ਮੰਮੀ। ਵਧਾਈਆਂ ਵਧਾਈਆਂ ਨੀ ਦਿੱਤੀਆਂ ਕਿਸੇ ਨੇ।
ਕਾਹਦੀਆਂ
ਵੀ ਗੱਗੂ ਦਾ ਵਿਆਹ ਹੋ ਗਿਆ
ਲੈ ਤੇਰਾ ਮੁੰਡਾ ਤਾਂ ਵਿਆਹ ਕਰਾਈ ਬੈਠਾ।
ਉਹਨੇ ਫੋਟੋਆਂ ਪਾਈਆਂ ਉੱਥੇ ਸਨੈਪਚੈਟ ਤੇ
ਹਾਂ, ਸਾਰੀ ਦੁਨੀਆ ਨੂੰ ਵਿਖਾਈਆਂ ਉਹਨੇ।
ਕਾਹਦੇ ਤੇ ਤੇ ਮੈਂ
ਕੁੜੀ ਨੇ ਉਹਨੇ ਸ਼ੇਰਵਾਨੀ ਪਾਈ ਤੇ ਕੁੜੀ ਨੇ ਲਹਿੰਗਾ ਪਾਇਆ
ਤੇ ਮੈਂ ਹਜੇ ਤੱਕ
ਨਾ
ਵਿਆਹ ਵਾਲੀਆਂ ਫੋਟੋਆਂ ਤੇ ਆ ਆ
ਨਹੀਂ ਵੇਖਿਆ
ਲਾ ਮੰਮੀ
ਆ ਕੀ ਆ ਕੀ ਆ ਆ ਕੀ ਆ ਆ ਕੀ ਆ ਹੈ ਆ ਵਿਆਹ ਵਾਲੀ ਫੋਟੋ ਹੀ ਆ ਹੋਰ ਕੀ ਆ
ਲੈ
ਤੈਨੂੰ ਵੀ ਨਹੀਂ ਪਤਾ
ਤੇ ਮੈਂ ਮੈਂ ਤਾਂ ਆਹ ਫੋਟੋ ਵੇਖ ਕੇ ਕਹਿਣ ਡਿਆ ਲੈ ਤਾਂ ਹੱਦ ਹੋ ਗਈ
ਮੰਮੀ ਮੈਨੂੰ ਲੱਗਦਾ ਇਹ ਇਹ ਵਿੱਚ ਹੀ ਹੋਊਗਾ ਇਹ ਤੋਂ ਬਗੈਰ ਕੱਲਾ ਹੀ ਕਰ ਗਿਆ ਉਹ।
ਨਹੀਂ ਤੇ ਫਿਰ ਤੂੰ ਨਾਲ ਹੀ ਹੋਏਗਾ ਤੇ ਫਿਰ ਤੈਨੂੰ ਪਤਾ ਹੋਊਗਾ ਤੇ ਫਿਰ ਤੂੰ ਤਾਂ ਹੀ ਮੈਨੂੰ ਵਿਖਾਇਆ
ਤੇ ਤੂੰ ਵੀ ਮੈਨੂੰ ਦੱਸ ਦੇ ਮੈਂ ਕਿਹੜੇ ਵੇਲੇ ਜਾ ਕੇ ਉਹਦੇ ਨਾਲ ਲਾਵਾਂ ਦਵਾ ਲਿਆਇਆ ਉਹਦੀਆਂ ਹੈ
ਕੀ ਪਤਾ ਲੱਗਦਾ
ਮੰਮੀ ਮੈਨੂੰ ਤਾਂ ਇਹ ਵੀ ਵਿੱਚੇ ਲੱਗਦਾ
ਇਹ ਕੰਮ 'ਚ
ਨਾ
ਆ ਆ ਗਿਆ
ਆ ਪੁੱਛ ਲੈ ਉਹ ਆਪ ਹੀ
ਮੈਨੂੰ ਤੇ ਪਤਾ
ਪੁੱਛ ਇਹਨੂੰ।
ਆ ਗਿਆ ਉਹਨੂੰ ਹੀ ਪੁੱਛ ਲੈ
ਆ ਗਿਆ।
ਵੇ ਚੱਲ ਘਰੋਂ ਬਾਹਰ
ਕਿਉਂ
ਚੱਲ ਕੋਈ ਕੰਮ ਨਹੀਂ ਤੇਰਾ ਇੱਥੇ
ਤੇਰਾ ਦਾਣਾ ਪਾਣੀ ਮੁੱਕ ਗਿਆ ਇਸ ਘਰ 'ਚ
ਵਾਹ ਫੁੱਲ ਪਵਾਈ ਜਨਾਂ ਨੂੰ।
ਦਾਣਾ ਪਾਣੀ ਦਾ ਮਾਤਾ ਮੁੱਕਿਆ ਹੀ ਖੜਾ ਬਸ
ਉਹਦੇ ਤਾਂ ਭੈਣ ਭਰਾ ਨੇ ਫੋਨ ਲਾਇਆ ਵੀ ਮੁੰਡੇ ਦਾ ਵਿਆਹ ਕਰ ਲਿਆ ਸਾਨੂੰ ਸੱਦਿਆ ਨਹੀਂ ਦੱਸਿਆ ਨਹੀਂ ਤੇ ਫਿਰ ਸਾਨੂੰ ਕੀ ਪਤਾ ਮੁੰਡੇ
ਵਾਹ।
ਨਹੀਂ ਕੋਈ ਹੋਰ ਬਾਕੀ ਰਹਿ ਗਈ ਆ
ਦਾ ਸਾਨੂੰ ਨਹੀਂ ਪੁੱਛਦੇ ਕਿਤੇ।
ਕਿਹੜੀ ਬਾਕੀ ਰਹੀ
ਖੇ ਦਾ ਮਾਤਾ ਛੱਡੀ ਨਹੀਂ ਕੋਈ ਮਿਹਨਤ ਜਿਹੜੀ ਪਈ ਨਾ ਹੋਵੇ ਆਪਣੇ ਸਿਰ 'ਚ ਹੁਣ ਤੂੰ ਹਿਸਾਬ ਲਾ ਲੈ
ਹਾਂ ਲੋਕੀ ਤਾਂ ਅਗਲੇ ਪੁੱਛਦੇ ਆ ਵੀ ਮੁੰਡੇ ਤਾਂ ਐਨ ਫਿਰ ਉਹ ਕਹਿੰਦੇ ਹੋਣੇ ਮਾਂ ਤੋਂ ਬਾਹਰ ਹੀ ਆ ਤੁਰੇ ਫਿਰਦੇ ਜਿਹੜੇ ਵਿਆਹ ਕਰਾ ਲਿਆ
ਉਹ ਲੋਕੀ ਸਮਝੀ ਜਾਂਦੇ ਖਰੇ ਕੋਠੀ ਤਾਂ ਪਾਉਂਦੇ ਇਹਨਾਂ ਨੇ ਵਿਆਹ ਕਰਨਾ ਇਹ ਨਹੀਂ ਪਤਾ ਮੁੰਡੇ ਨੇ ਕਰਾ ਹੀ ਲਿਆ ਟਾਈਮ
ਨਾ ਉਹ ਮੁੰਡਿਆਂ ਦੇ ਪਹਿਲੇ ਆਖਰ ਆਈ ਸੀ।
ਨਹੀਂ ਕੋਈ ਹੁਣ
ਨਹੀਂ
ਕਿਹੜਾ ਤੂੰ ਰਿਸ਼ਤਾ ਕਰਾ ਲਿਆ ਜਿਹੜਾ ਵਿਆਹ ਕਰਾ ਲਿਆ
ਹੁਣ ਸਾਨੂੰ ਸਾਨੂੰ
ਨਾ ਸਾਨੂੰ ਕੀ
ਭਰਾਵਾ ਆ ਵੇਲੇ ਤੇ ਤੂੰ
ਸਾਨੂੰ ਬਹਿਣ
ਪਤਾ
ਜਿਹੜੀਆਂ ਫੋਟੋਆਂ ਪਾਈਆਂ ਆਪ ਹੀ ਸਨੈਪਚੈਟ ਤੇ
ਨਾ
ਕਿਹੜੀਆਂ
ਵਾਹ ਵਾਹ
ਆ ਕੀ ਤੇਰਾ ਸਿਰ ਆ ਕੀ ਆ ਆ ਆ ਵੇ ਆ ਵੇ ਆ ਵੇਖੋ ਆ ਵੇ ਆ ਵੇਖੋ ਆ ਦੇਖੋ ਦੇਖ ਸਕਦੇ
ਸਾਨੂੰ ਕੋਈ ਬਹਿਣ ਖਲੋਣ ਜੋਗੇ ਛੱਡਣਾ ਕਿ ਨਹੀਂ ਛੱਡਣਾ
ਮੰਮੀ ਕੋਈ ਇੱਕ ਤੋਂ ਦੂਜੀ ਗੱਲ ਕਰਨ ਦੀ ਲੋੜ ਨਹੀਂ ਚੁੱਪ ਕਰਕੇ ਘਰੋਂ ਬਾਹਰ
ਸਿੱਧੀ ਜੀ ਗੱਲ ਆ
ਨਾ ਜਿੰਨਾ ਨਾ
ਪੜ੍ਹੇ ਲਿਖੇ ਤਾਂ ਤੂੰ ਵੀ ਤੁਸੀਂ ਵੀ ਬੜੇ ਹਨਾ
ਅਸੀਂ ਤਾਂ ਬਹੁਤ ਪੜ੍ਹੇ ਲਿਖੇ ਆ।
ਹਾਂ ਤੇ ਪੜ੍ਹੇ ਲਿਖਿਆਂ ਦੇ ਆ ਕੀ ਕਰਤੂਤਾਂ ਤੇਰੀਆਂ
ਨਾ
ਅਸੀਂ ਤਾਂ ਸਾਰੇ ਪੜ੍ਹੇ ਲਿਖੇ ਆ
ਤੇਰੀਆਂ ਪੜ੍ਹੇ ਲਿਖਿਆਂ ਦੀਆਂ ਵੇਖ ਕਰਤੂਤਾਂ
ਕਿਹਨੇ ਬੋਲ ਹਾਂ ਹਾਂ ਦੱਸ ਹਾਂ ਦੱਸ ਕੀ ਹੋਇਆ
ਮ- ਮੰਮੀ
ਨਹੀਂ ਕੋਈ ਤੈਨੂੰ ਸ਼ਰਮ ਸ਼ਰਮਾ ਹੈਗੀ ਕਿ ਨਹੀਂ ਹੈਗੀ ਘਰੋਂ ਨਿਕਲ।
ਸ਼ਰਮ ਕਾਹਦੀ ਇਹਦੇ ਚ?
ਐ ਨਹੀਂ ਮੰਨਣਾ ਇਹਨੇ ਐ ਮੰਨਣਾ।
ਨਹੀਂ ਘਰੋਂ ਨਿਕਲ ਬਸ।
ਪੜ੍ਹੇ ਲਿਖੇ ਹੈਗੇ ਕਿ ਨਹੀਂ ਤੁਸੀਂ?
ਨਹੀਂ।
ਹੈ ਕਿ ਨਹੀਂ ਪੜ੍ਹੇ ਲਿਖੇ?
ਅਸੀਂ ਤਾਂ ਅਨਪੜ੍ਹ ਹੋ ਗਏ। ਸਾਡੀਆਂ ਸਾਰੀਆਂ ਪੜ੍ਹਾਈਆਂ ਖੂਹ ਚ ਗਈਆਂ। ਸਾਡੀਆਂ ਮੰਮੀ ਸਾਰੀਆਂ ਪੜ੍ਹਾਈਆਂ ਖੂਹ ਚ ਚਲੀਆਂ ਗਈਆਂ। ਆਹ ਜਿਹੜੇ ਅਸੀਂ ਸਿਹਰੇ ਬੰਨ੍ਹਣੇ ਸੀ ਕੀ ਕੁਛ ਕਰਨਾ ਸੀ। ਵੇਖ।
ਤੂੰ ਬੰਨ੍ਹ ਲਈ ਚਾ ਤੇਰੇ ਰਹਿ ਨਹੀਂ ਚੱਲੇ ਹਿੱਸੇ ਦੇ
ਤੇ ਰਹਿ ਗਏ ਜਿਹੜੇ ਆ ਫੋਟੋ ਵੇਖ ਹਾਲ ਹੈ ਸਾਡੇ ਤਾਂ ਸਾਰੇ ਚਾਹ ਮਾਰਤੇ ਤੂੰ।
ਮੈਨੂੰ ਇਹਨਾਂ ਦੱਸ ਤੂੰ ਤੁਸੀਂ ਪੜ੍ਹੇ ਲਿਖੇ ਹੈਗੇ ਕਿ ਨਹੀਂ ਤੁਹਾਡੀ ਅੱਖਾਂ ਨਹੀਂ ਨਾ ਵਾ
ਨਹੀਂ ਆਏ
ਨਹੀਂ ਤੂੰ ਬੜੀ ਇੱਜ਼ਤ ਬਣਾਈ ਆ
ਤੂੰ ਮੰਮੀ ਮੈਂ
ਆ ਕਿਹੜੇ ਪੜ੍ਹੇ ਲਿਖਿਆਂ ਵਾਲਾ
ਮੰਮੀ
ਦੱਸ ਦੇ ਰਾਜ ਦਾਦਾ ਫੋਟੋ ਵੇਖ ਕਿੰਨੀ ਆ
ਕੰਮ ਕੀਤਾ ਇਹਨੇ
ਮੇਰੀ ਗੱਲ ਸੁਣ ਪੜ੍ਹੇ ਲਿਖੇ ਐਵੇਂ ਦੇ ਕੰਮ ਨਹੀਂ ਕਰਦੇ ਅਗਲੇ ਪੜ੍ਹੇ ਲਿਖੇ ਐ ਨਹੀਂ ਪਾਉਂਦੇ ਫੋਟੋਆਂ।
ਆ ਆ ਸ਼ਰੇ ਆ ਆ ਸ਼ਰੇ ਆਮ ਵੇਖ ਕਿੱਡੀ ਫੋਟੋ ਫੋਟੋ ਨਹੀਂ ਵੱਡੀ ਹੁੰਦੀ ਆ ਵੇਖ ਆ ਕਿੱਡੀ ਫੋਟੋ।
ਨਾ ਤੇ ਮੇਰੇ ਕੋਲ ਇਹਦੇ ਨਾਲ ਦੀ ਜੁੱਤੀ ਹੈਗੀ ਤੇ ਨਾ ਮੇਰੇ ਇੰਨੇ ਪੈਰ ਗੋਰੇ ਹੈਗੇ ਤੇਰੀ ਅਕਲ ਹੈ ਕਿ ਨਹੀਂ ਤੁਹਾਨੂੰ?
ਤੇ ਮੰਮੀ ਫਿਲਟਰ ਲੱਗ ਜਾਂਦੇ ਆ ਵਾਹ
ਤੇ ਸ਼ਕਲ ਤਾਂ ਤੇਰੀ ਆ ਫਿਲਟਰ ਲਾ ਕੇ ਜੋ ਮਰਜ਼ੀ ਤੂੰ ਕਰ ਲਵੇਂ।
ਹੋ ਗਈ ਦਾ ਉਤਰੀ ਜਾਣ ਗਿਆ
ਫਿਲਟਰ ਲੱਗਦੇ ਆ ਜਮਾਨਾ
ਫਿਲਟਰ ਉੱਤੇ ਲੱਗਦੇ ਤੇ ਪੈਰਾਂ ਤੇ ਫਿਲਟਰ ਫੁਲਟਰ ਨਹੀਂ ਲੱਗਦੇ ਹੁੰਦੇ।
ਪੈਰਾਂ ਤੇ ਵੀ ਮੰਮੀ ਲੱਗ ਜਾਂਦੇ ਅਗਲੇ ਫੋਟੋਗ੍ਰਾਫੀ ਵਾਲੇ ਬਹੁਤ ਕੁ ਕਰ ਜਾਂਦੇ ਆ।
ਨਹੀਂ ਪੈਰ ਤਾਂ ਮੰਮੀ ਗੱਗੂ ਦੇ ਮੂੰਹ ਨਾਲ ਹੀ ਰਲਦੇ ਹੋਵੇ ਆ ਕਸਮੈਲੇ ਜੀ ਆ
ਅਗਲੇ ਅਗਲੇ ਚੰਗੇ ਭਲੇ ਕਾਲਿਆਂ ਨੂੰ ਚਿੱਟੇ ਬਣਾ ਦਿੰਦੇ ਆ।
ਵਾਹ।
ਉਹ ਨਹੀਂ ਰਲਦੇ ਹੱਥ ਪੈਰ ਸਾਰੇ ਇੱਕੋ ਜਿਹੇ ਹੀ ਆ ਫੋਟੋ 'ਚ ਵੇਖ।
ਕਾਲਾ ਨਾ ਕਹਿ
ਆਵੇ ਫਿੱਟੇ ਕਾਲੇ ਆ ਉਵੇਂ ਹੀ ਗੁੱਟ ਕਾਲੇ ਆ।
ਮੰਮੀ ਤੂੰ ਉੱਠ। ਮੰਮੀ ਤੂੰ ਉੱਠ। ਹੁਣ ਆ।
ਮਾਦੇ ਜਵਾਬ ਲੈ ਪਹਿਲਾਂ। ਗੱਲ ਸੀਰੀਅਸ ਆ ਮੁੱਦੇ ਕੋਈ ਐਵੇਂ ਨਾ ਪਾ ਤੂੰ।
ਹਾਂ। ਬੁਆ ਖੋਲ ਨਿੱਕੇ ਮਾਰ ਧੱਕਾ ਮਾੜਿਆ ਮੰਮੀ ਤੋਂ ਤਾਂ ਵੱਜਣਾ ਨੀ।
ਬੂਆ ਖੋਲ ਬੂਆ ਖੋਲ ਬੂਆ ਖੋਲ
ਇਹਦਾ ਵੀਰ ਖੋਲਣਾ ਹੀ ਪੈਣਾ ਮੰਮੀ ਨੂੰ
ਆ ਮੰਮੀ ਨੂੰ ਥੋੜੀ ਧੱਕਾ ਮਾਰਨਾ ਨਮੂਨਿਆ।
ਬੂਆ ਖੋਲ।
ਮੰਮੀ ਨੂੰ ਤਾਂ ਕਲਾ ਕੇ ਢੱਕ ਦੇਣਾ ਪਰੇ ਨੂੰ ਆਪਾਂ।
ਨਿੱਕੇ ਤੈਨੂੰ ਗਿੱਲੇ ਪਾਣੀ ਮਾਰੇ ਸੀਗੇ ਮੰਮੀ ਨੇ ਵੇਖ ਲਾ ਉਧਰ ਆਪਾਂ ਨੂੰ ਲੜਾਇਆ ਸੀ ਦੋ ਭੈਣ ਭਰਾਵਾਂ ਨੂੰ
ਲੈ ਲੈ ਮਾਤਾ ਤੂੰ ਕਿਹਾ ਨਹੀਂ
ਧੱਕ ਇਹਨੂੰ ਤੈਨੂੰ ਮੈਂ ਕਿਹਾ ਬੂਹਾ ਖੋਲ ਦੇ ਧੱਕ
ਇਹਨੇ। ਆ ਮੇਰਾ ਤਾਂ ਜਲੂਸ ਹੀ ਕਢਾਤਾ ਇਹਨੇ ਪੰਪ ਦੇ ਦੇ ਕੇ।
ਮੰਮੀ ਧੱਕ ਦੀ ਮੰਮੀ ਧੱਕ ਦੀ ਧੱਕ ਦੀ ਮਾਰੇ ਧੱਕ ਦੇ। ਜ਼ੋਰ ਲਾ ਮਾਰੇ
ਮੈਨੂੰ ਤਾਂ ਦੇ ਬੂਹਾ ਖੋਲ ਦੇ ਮੈਂ ਤੈਨੂੰ ਕਹਿੰਦੀ ਚੁੱਪ ਕਰਕੇ।
ਮੰਮੀ ਵਾਹ
ਇੰਨਾ ਕਿ ਜ਼ੋਰ
ਜੇ ਤਾਂ ਚੰਗੀ ਚਾਹੁੰਦਾ ਨਾ ਤਾਂ ਬੂਹਾ ਖੋਲ ਦੇ।
ਇਹ ਤੇਰੀ ਕੋ ਲੱਗਦੀ ਇਹ ਨਾ ਬੜੀ ਆ।
ਇਹ ਆਈ ਇਹ ਆਈ ਨਹੀਂ ਹੁੰਦਾ ਕੁਝ ਵੀ ਮਾਦੇ
ਇਹ ਆਈ ਤੇ ਮੈਂ ਤੈਨੂੰ ਫੇਰ ਪੁੱਛਦੀ ਆ ਤੂੰ ਬੂਹਾ ਖੋਲ ਬਸ।
ਐ ਬੜੇ ਮੂਰਖ ਬਣਾਉਂਦੇ ਆਈ ਨਾ। ਐ ਨਹੀਂ ਕੰਮ ਹੁੰਦਾ।
ਮੰਮੀ ਖਾ
ਓਵੇ ਲਾ ਦੇ ਧੱਕਾ ਤੁਸੀਂ ਵੀ ਨਹੀਂ ਲਾਉਂਦੇ ਧੱਕਾ ਕਾਹੇ ਜੋਗੇ।
ਧੱਕਾ ਲਾਓ ਭੱਜ ਗਿਆ ਈ
ਭੱਜ ਗਏ ਭੱਜ ਗਏ ਭੱਜ। ਖੜਦਾ ਨਹੀਂ ਹੁਣ।
ਖੜ ਜਾਂਦਾ ਈ
ਜੇ ਇਹ ਆਈ ਆ ਤੂੰ ਖੜ ਜਾ। ਜੇ ਇਹ ਆਈ ਆ।
ਸਮਝਾ ਤੂੰ ਉਹਨੂੰ ਏ ਆਈ
ਆ ਤੂੰ ਦੱਸ ਉਹਨੂੰ ਇਹ ਆਈ ਕੀ ਹੁੰਦੀ ਆ।
ਐਵੇਂ ਏ ਆਈ ਏ ਆਈ ਲਾਈ ਐ ਇਹਨੇ।
ਮੰਮੀ ਕੋਈ ਏ ਆਈ ਨੀ ਗੀ। ਇਹਨੇ ਕਰਾ ਲਿਆ।
ਇਹ ਨਵੇੜਿਆ ਕੰਮ।
ਕਰ ਨਿਬੇੜ ਲਿਆ ਅਗਲੇ ਨੇ ਆਪਦਾ ਕੰਮ।
ਮੈਂ ਤੈਨੂੰ ਕਿਹਾ ਘਰੋਂ ਬਾਹਰ ਨਿਕਲ ਜਾ ਇੱਧਰ ਨਹੀਂ ਵੜਨਾ।
ਇਹ ਵੀ ਬਈ ਲੋ ਦੂਜੇ ਇਨਫਲੂਐਂਸਰਾਂ ਕੋ ਬੰਦਾ ਚੋਰੀ ਚੋਰੀ ਵਿਆਹ ਕਰਾਉਂਦਾ ਜਿਹੜਾ।
ਵਾਹ।
ਵੀ ਲੋਕਾਂ ਨੂੰ ਨਾ ਪਤਾ ਲੱਗੇ।
ਤੂੰ ਉੱਧਰ ਹੋ।
ਮੈਂ ਤੇਰੇ ਮਗਰ ਨਾ ਵਾਂ। ਚਲੋ ਚਲੋ ਕੈਂਚੀ ਫੜ ਲਈ ਆਪਾਂ ਇੱਧਰ ਨੂੰ ਲੰਘਣ ਨੀ ਦੇਣਾ। ਲੰਘਣ ਨੀ ਦੇਣਾ ਭੱਜ ਗਿਆ ਜਾਂ ਮੰਮੀ ਭੱਜ ਗਿਆ।
ਆਇਆ ਆਇਆ ਅੰਮੀ ਇਧਰੋਂ ਹੀ ਆ।
ਅੰਨਿਆ ਮੇਰੇ ਨਾਲ ਮਰਵਾ ਦਿਓ। ਹਾਏ ਵੇ ਨਾ ਵੇ ਨਾ। ਹਾਏ।
ਹਾਏ ਵੱਜੀ ਵੱਜੀ ਤਾਂ
ਅੱਛਾ ਚੱਲ ਕਰੀਏ ਸੋਫੇ ਤੇ ਲਈਏ ਸੋਫੇ ਤੇ ਗੱਲ ਕਰਦੇ ਸੋਫੇ ਤੇ ਗੱਲ ਕਰਦੇ ਆ।
ਹਾਂ
ਬਾਏ ਇਹਨੂੰ ਸੋਫੇ ਤੇ
ਪੰਪ ਪੰਪ ਵੇ ਕਿੱਡੇ ਤਗੜੇ ਲੈਵਲ ਦਾ ਮੈਂ ਫੋਨ ਲਾ ਹੀ ਲੈਣਾ ਜੂ ਇਸ਼ੂ ਫੋਨ ਨਹੀਂ ਚੱਕਦਾ ਜਿਹਨੇ ਫੋਟੋ ਬਣਾਈ ਆ।
ਹਾਂ
ਆਵੇ ਇੱਥੇ ਪ੍ਰੂਫ ਪਿਆ।
ਕੀ ਪ੍ਰੂਫ ਪਿਆ?
ਬਲੂ ਸਟਾਰ ਆਵੇ। ਖੜ ਜਾ ਇਸ਼ੂ ਕਿਵੇਂ ਆਵੇ?
ਵਿਖਾ ਪਹਿਲਾਂ ਮੈਨੂੰ ਪ੍ਰੂਫ ਵਿਖਾ।
ਕਿੰਨੀ ਨੂੰ 21 ਸਤੰਬਰ ਨੂੰ ਮੈਨੂੰ ਆ ਜਿਹੜੀ ਜਿਹੜੀ ਤੂੰ ਮੇਰੇ ਵਿਆਹ ਵਾਲੀ ਫੋਟੋ ਬਣਾਈ ਕਿੱਧਰ ਬਣਾਈ ਸੀ?
ਵਾਹਵਾ ਚਿਰ ਹੋ ਗਿਆ।
ਤੇ ਕਾਹਦੇ ਨਾਲ ਬਣਾਈ ਸੀ?
ਇਹ AI ਨਾਲ।
ਇਹ ਵੀ ਰਲਿਆ ਹੀ ਨਾਲ ਇਹ
ਇਹ ਝੂਠ ਇਹ
ਇਹ ਤੂੰ ਵੀ ਨਾਲ ਹੀ ਰਲਿਆ ਏ
ਵੀ ਰਲਿਆ ਹੀ
ਰਲਿਆ ਇਹ ਰਲਿਆ ਇਹ ਰਾਤ ਵੀ ਆਇਆ ਸੀ।
ਹਾਂ ਸਾਰੇ ਰਲੀਆਂ ਚੌਂਦੇ ਜਿਹੜੇ ਘਰੋਂ ਬਾਹਰ ਰਹਿੰਦੇ ਆ ਨਾ ਜਿਹੜੇ ਰਾਤਾਂ ਨੂੰ
ਉਹ ਭਰਾਵਾ ਇਹਦਾ ਵਲੌਗ ਬਣਾਉਣ ਕੇ ਜਾਣ ਕੇ ਲੜਾਉਣ ਨੂੰ ਵੇਖਦੇ ਮੇਰੇ ਨਾਲ ਮੰਮੀ ਨੂੰ।
ਨਹੀਂ ਜਾਣ ਕੇ ਲੜਨ ਐਵੇਂ
ਸਚਾਈ ਦੱਸ ਖਾਸ ਆਓ
ਨਹੀਂ ਜਿਹੜੇ ਘਰੋਂ
ਐਵੇਂ
ਇਹ ਵਲੌਗ ਬਣਾਉਂਦੇ ਆ
ਬਾਹਰ ਰਹਿੰਦੇ ਆ ਨਾ ਰਾਤਾਂ ਨੂੰ ਤੁਸੀਂ ਆਹੋ
ਇਹ ਢਿੱਡਲ ਵੀ ਵਿੱਚੇ ਹੀ ਆ ਨਾਲ ਹੀ ਆ।
ਢਿੱਡਲ ਕੌਣ ਆ?
ਆਹੋ ਆਹੋ
ਤੈਨੂੰ ਢਿੱਡਲ ਕਹਿੰਦਾ ਮੋਟਾ। ਹੈ?
ਨਹੀਂ ਜਿਹੜੇ ਇੰਨੇ ਇੰਨੇ ਰਾਤਾਂ ਨੂੰ ਬਾਹਰ ਰਹਿੰਦੇ ਆ ਨਾ ਐਵੇਂ ਨਹੀਂ
ਹੈਂ? ਸੋਣਾ ਤੂੰ।
ਇਹ ਐਵੇਂ ਨਹੀਂ ਰਹਿੰਦੇ।
ਰਹਿੰਦੇ ਤੁਸੀਂ
ਉਹ ਰਾਤੀ ਆਪਾਂ ਕੀ ਕਰਦੇ ਸੀ ਤਾਂ ਦੱਸ ਓਏ।
ਰਾਤੀ ਫੋਟੋ ਦਿਖਾ ਦੇ ਸਵੇਰ ਵਾਲੀ।
ਹਾਂ ਵਿਖਾਵਾਂ। ਆ ਲੈ ਸੱਚ ਇੱਕ ਹੋਰ।
ਫੋਟੋ ਵਿਖਾ
ਆ ਵੇਖ ਆ ਮੰਨ ਗਿਆ ਉਹ ਕਹਿੰਦਾ ਮੰਨ ਗਿਆ ਕਹਿੰਦਾ ਸ਼ੇਰਵਾਨੀ ਵਾਲੀ ਫੋਟੋ ਵਿਖਾ ਦੇ।
ਆ ਮੰਨ ਗਿਆ
ਸ਼ੇਰ ਰਾਤ ਵਾਲੀ ਕਹਿੰਦਾ ਹੋਰ ਸਵੇਰ ਵਾਲੀ ਫੋਟੋ ਵਿਖਾਉਂਦਾ ਕਹਿੰਦਾ ਲੈ ਹੁਣ ਇੱਕ ਹੋਰ ਵਿਖਾ ਦੇਣਾ ਲੈ।
ਆ ਵੇਖ ਆ ਵੇ ਉਹ ਵੀ ਮੰਨ ਗਿਆ।
ਆ ਤੜਕੇ ਫੋਟੋ ਬਣਾਈ ਆ।
ਕੀ ਕਰਦਾ?
ਇਹਦੇ ਚ ਕਮੀ ਹੁੰਦੀ ਮੰਮੀ ਫੋਟੋ ਦੇ ਵਿੱਚ AI ਦੇ ਵਿੱਚ। ਇਹ ਤਾਂ ਵੈਸੇ ਹਾਸੇ ਮਜ਼ਾਕ ਜਿਹਨੇ ਮੈਨੂੰ ਭੇਜੀ।
ਆ ਵਿਖਾ ਆਹ ਵਾਲੀ ਵਿਖਾ ਆ ਵਾਲੀ ਵਿਖਾ।
ਲੈ।
ਆ ਵੇ ਕੀ ਆ ਆ ਕੀ ਆ
ਆ ਆ ਆ- ਆ ਕਿਹਨੂੰ ਮਾਂ ਪਿਓ ਬਣਾਇਆ ਈ?
ਆ ਆ ਆ ਹੁਣ
ਹਾਏ
ਆ ਮਾਂ ਕਿਹੜੀ ਭਾਈ ਇਹਨੂੰ ਕਹੇ ਬੈੱਡ ਤੇ?
ਓਏ
ਆ ਬੈੱਡ ਤੇ ਮਾਂ ਕਿਹੜੀ
ਨਹੀਂ ਇਹ ਕਿਹੜੀ ਬੈਠੀ ਆ ਹੁਣ ਦੱਸ
ਆ ਵੇਖ
ਭਾਈ ਇਹ
ਮੈਨੂੰ
ਹਾਏ
ਉਹ ਐਡੀ ਪਰਫੈਕਟ ਬਹਿ ਜੂਗੀ ਠੀਕ ਆ?
ਹਾਏ
ਤੇ ਆ ਵੇਖ
ਆ ਵੇਖ
ਹਾਏ ਮੰਮੀ
ਆ ਵੇਖ ਉਹਦਾ ਮੂੰਹ ਕਿਵੇਂ ਦਾ ਹੋਇਆ ਪਿਆ?
ਹਾਏ
ਮੇਰਾ ਮੂੰਹ ਕਿਵੇਂ ਦਾ ਇੱਧਰ ਵੇਖ।
ਹਾਏ
AI ਆ
ਨਹੀਂ ਬਹਿਣ ਕੇ ਤੇ ਖਲੋਣ ਕੇ ਤੇ ਛੱਡਣਾ ਤੇ- ਨਹੀਂ ਓਏ
ਆ ਵੇ ਲੈ ਗੰਦੀਆਂ ਫੋਟੋਆਂ ਬਣਾਉਂਦੇ
ਹਾਏ ਮੰਮੀ ਇਹ ਉਹੀ ਹੋਈ ਆ
ਆ ਕੁਛ
ਗੰਦੀਆਂ ਫੋਟੋਆਂ ਬਣਾਉਂਦੇ ਗੰਦੀਆਂ
ਹਾਏ।
ਦੂਜਿਆਂ ਨੂੰ ਕਹਿੰਦਾ ਸੀ ਤੂੰ ਆ
ਹਾਏ ਓ ਰੱਬਾ
ਹਾਏ
ਆ ਕੁਛ ਕਰਨ ਨਹੀਂ ਗਿਆ ਸੀ।
ਗੰਦੀਆਂ ਫੋਟੋਆਂ ਬਣਾਉਂਦੇ ਹਾਏ
ਨਹੀਂ ਆ ਕੁਛ ਆ ਕੁਛ ਕਰਦਾ ਬਾਹਰ ਜਾ ਕੇ ਜਾ ਕੇ
ਕੱਲ ਨੂੰ ਇਹਨਾਂ ਨੂੰ ਕਹੇ ਇੱਜ਼ਤ ਛੱਡਣੀ ਕੋਈ ਸਾਡੇ ਪੱਲੇ ਕਿ ਨਹੀਂ?
ਆ ਵੇਖ ਤੇਰੇ ਸਿਰ ਦੀ ਸੌ ਲੱਗੇ ਇੱਧਰ ਵੇਖ ਇੱਥੋਂ ਇੱਥੋਂ ਵੇ ਮੂੰਹ ਧੁੰਦਲੇ ਹੋ ਗਏ ਨਾ ਇਹ AI ਦਾ ਸਬੂਤ ਆ
ਹਾਂ ਇਹਨੂੰ ਦੱਸ ਇਹ ਧੀਆਂ ਭੈਣਾਂ ਵਾਲਾ ਘਰ ਇਹਨੂੰ ਕਹ ਸਾਡੀ ਇੱਜ਼ਤ
ਮੰਮੀ ਇਹ ਤਾਂ
ਆ ਵੇਖ
ਛੱਡਣੀ ਕੋਈ ਕਿ
ਬਲਰ
ਨਹੀਂ ਤੂੰ
ਨਹੀਂ
ਹੋ ਗਈ ਫੋਟੋ ਖਿੱਚਣ
ਹੈਗੀ ਕਿ ਨਹੀਂ ਇੱਜ਼ਤ
ਇਹ ਨਹੀਂ
ਲੱਗਿਆ
ਹੈਗੀ ਤੂੰ ਮਗਰੋਂ ਤੋੜੀ ਆਣ ਕੇ ਫੁੱਲ ਪਵਾਉਣੇ ਸਾਰਿਆਂ ਨੂੰ।
ਹੁੰਦਾ ਲੈ
ਕਿੱਡੀ ਵਹਿਮਣ ਔਰਤ ਵੇਖੀ।
ਮੰਮੀ।
ਮੈਂ ਮੈਂ ਨਹੀਂ ਮੈਂ ਮੈਂ ਛੜੇ ਐਂ ਕਹਿੰਦੀ ਤੈਨੂੰ ਵਹਿਮ ਕਾਹਦਾ ਇਹਦੇ ਚ
ਹਾਂ
AI ਓਏ ਹੁਣੇ ਬਣਾ ਕੇ ਭੇਜ ਕੇ ਨਾ ਫੋਟੋਆਂ ਹੁਣੇ ਹੀ। ਐਮਰਜੈਂਸੀ
ਲੈ।
ਇਸ਼ੂ ਹੁਣੇ ਹੀ ਭੇਜ ਹੁਣੇ ਹੀ।
ਮੰਮੀ ਵੇਖ ਲੈ ਕਿਹੋ ਜਿਹੇ ਕੰਮ ਕਰਦੇ। ਇਹ ਕਿਹੋ ਜਿਹੇ ਕੰਮ ਕਰਦੇ ਫਿਰਦੇ ਵੇਖ ਲੈ ਇਹ।
ਤੇ ਮੰਮੀ ਚੱਲ ਜੇ ਨਕਲੀ ਫੋਟੋ ਆ ਮੰਨ ਲੈ ਨਕਲੀ ਫੋਟੋ ਆ ਇਹ ਕੁੜੀਆਂ ਨੇ ਫੋਟੋਆਂ ਬਣਾ ਬਣਾ ਕਿਉਂ ਪਾਉਂਦਾ?
ਕਰਤੂਤਾਂ ਇਹ ਸੋਭਾ ਵਾਲਾ ਕੰਮ ਕੋਈ
ਪਹਿਲਾਂ ਇਹ ਪੁੱਛ ਇਹਨੂੰ।
ਇਹ ਸੋਭਾ ਵਾਲਾ ਕੰਮ ਕੋਈ
ਉਹ ਤਾਂ ਕੁੜੀ ਦਾ ਮੂੰਹ ਵੀ ਨਹੀਂ ਸਹੀ ਜ਼ੂਮ ਕਰਕੇ
ਐਵੇਂ
ਫੇਰ ਆਦੀ ਮਾਂ ਨਾਲ
ਵੇਖੀ
ਮੈਨੇ ਨਹੀਂ ਨਹੀਂ
ਕਿਉਂ ਨਾ ਪਾਈ
ਆਹੋ ਇਹ ਕੋਈ ਸੋਭਾ ਵਾਲਾ ਕੰਮ ਇਹਨਾਂ ਨੂੰ ਪੁੱਛ
ਹਾਂ ਕੁੜੀਆਂ ਨੇ ਫੋਟੋਆਂ ਕਿਉਂ ਪਾਉਂਦਾ
ਤੂੰ ਕੁੜੀਆਂ ਨਾਲ ਕਾ ਪਾਉਣਾ ਆਦੀ ਮਾਂ ਨਾਲ ਕਿਉਂ ਨਾ ਬਣਾਈ?
ਵਾਹ।
ਆਹੋ ਓਹੇ
ਆਦੀ ਮਾਂ ਦੀ ਬਣਾਉਂਦਾ।
ਮੰਮੀ ਨਾਲ ਬਣਾ ਕੇ ਭੇਜ ਕੋਈ ਫੋਟੋ ਯਾਰ।
ਐ ਕਰ ਮੰਮੀ ਨੇ ਮੰਮੀ ਦੀ ਫੋਟੋ ਬਣਾ ਦੀ ਟੱਟੂ ਦਾ ਬਾਲਾ ਕੱਢਿਆ ਵੇ
ਉਹ ਅੱਗੋਂ ਕੋਈ ਗੱਲ ਹੀ ਨਹੀਂ ਸੁਣਦੀ ਸਾਨੂੰ ਪਤਾ ਲੱਗ ਗਿਆ ਫੜੇ ਗਏ।
ਉਹ ਉਹ ਤਾਂ ਗਾਂਹ ਦੀ ਗਾਂਹ ਹੋਰ ਪੰਪ ਦੇਈ ਜਾਂਦਾ ਹੋਰਲੇ ਪਾਸੇ ਤੁਰਿਆ ਫਿਰਦਾ। ਤੇਰੀ ਗੱਲ ਉਹ ਕਿੱਥੋਂ ਸੁਣਦਾ ਵਾ?
ਇਸ਼ੂ
ਉਹ ਕਹਿੰਦਾ ਉਹ ਅੱਗੋਂ ਕੋਈ ਹੋਰ ਹੀ ਕਰੀ ਜਾਂਦਾ।
ਓ ਹੈਲੋ
ਹੁਣ ਉਹ ਸੁਣਦਾ ਕੋਈ ਗੱਲ ਤੇਰੀ?
ਇਹ ਇੱਕ ਮਿੰਟ ਚ ਆ ਗਈ ਇੱਥੇ ਆ ਜਾ ਬਹਿ ਜਾ। ਜੇ ਹੁਣੇ ਆ ਗਈਆਂ ਤੇ ਕੱਚਾ ਫੀਲ ਕਰਨ ਨੂੰ ਤਿਆਰ ਹੋ ਜਾ।
ਐ
ਮੈਂ ਕਿਹਾ ਕੱਚਾ ਫੀਲ ਕਰਨ ਨੂੰ ਤਿਆਰ ਹੋ ਜਾ।
ਮੈਨੂੰ ਪਤਾ ਇਹ ਪੰਪ ਮਾਰ ਕੇ ਲਿਆਇਆ ਸਾਰਾ ਕੁਝ ਇਹ ਕਿਤੇ ਮੰਮੀ
ਮੰਮੀ ਗ- ਗੱਲ ਫੋਟੋ ਦਾ ਤਾਂ ਮੁੱਦਾ ਹੀ ਨਹੀਂ। ਚੁੱਪ ਕਰ ਜਾਵੇ।
ਕੌਣ ਤੈਨੂੰ ਕੌਣ ਮੈਨੂੰ ਪੰਪ ਮਾਰ ਚੁ ਦੇਣਾ
ਹਾਂ ਇਹਨੂੰ ਕਹ ਸੌਂ ਖਾ ਮੇਰੀ ਇਹ ਆਈ ਨਹੀਂ
ਨਹੀਂ ਮੰਮੀ ਫੋਟੋਆਂ ਦਾ ਤਾਂ ਕੋਈ ਮੁੱਦਾ ਨਹੀਂ।
ਤੂੰ ਸੌਂ ਖਾ ਨਹੀਂ ਆਣ ਕੇ ਝਾੜੂ ਦੇ ਮੂੰਹ ਵਾਲੀਏ
ਤੂੰ ਕਾਹ ਤੋਂ ਫੋਟੋਆਂ ਬਣਵਾਉਣਾ ਕਾਹ ਤੋਂ ਆ? ਪਹਿਲਾਂ ਇਹਨੂੰ ਇਹ ਪੁੱਛ ਚੱਲ ਜੇ ਪ- ਜੇ ਕੁੜੀ ਹੈ ਨਹੀਂ ਸੱਚੀ ਹੈ ਨਹੀਂ ਫਿਰ ਤੂੰ ਫੋਟੋਆਂ ਕਿਉਂ ਬਣਾਉਣਾ?
ਓਏ ਇਹ ਤੇਰਾ ਪ- ਪਾਪਾ ਆਪੇ ਬਣਾ ਦਿੰਦਾ ਤੈਨੂੰ ਕੀ ਪਤਾ ਤੂੰ ਸੌਂ ਖਾ
ਇੱਥੇ ਆ ਜਾ।
ਕਿਵੇਂ ਆਪੇ ਬਣਾ ਦਿੰਦਾ? ਮੇਰੀਆਂ ਨਹੀਂ ਬਣਾ ਦਿੰਦਾ।
ਜਿੰਨੀਆਂ ਕਹੇਂਗੀ।
ਮੈਂ ਬਣਾ ਕੇ ਕਿਹਦੇ ਨਾਲ ਬਣਾਉਣਾ ਮੇਰੇ
ਮੇਰੇ ਨਾਲ। ਆ ਲੈ। ਆ
ਹਾਏ ਅੰਮੀ ਆਵੇ
ਆ ਵੇਖ ਹੁਣ। ਆ ਲੈ ਹੁਣ ਦੇਖ। ਇਹ ਆ ਮੇਰਾ ਮੂੰਹ ਹੀ ਫੇਰ ਫਰਕ ਪਾਤਾ ਵੇ।
ਮੰਮੀ ਉਹ ਕੁੜੀ ਆ ਉਹ ਕੁੜੀ ਅਸਲੀ ਬੈਠੀ ਹੋਈ ਆ ਨਹੀਂ ਮੰਮੀ ਹਾਂ
ਆ ਆ ਕੌਣ ਆਂਦਾ ਇਹ ਆਈ ਨਮ
ਇਹ ਆਈ ਆ
ਅਸਲੀ ਆ।
ਖਾ ਤੂੰ ਮੇਰੀ ਸਹੁੰ ਕਿ ਇਹ ਆਈ ਨਹੀਂ ਕੀ
ਮੈਂ ਕਿਸੇ ਦੀ ਸਹੁੰ ਨਹੀਂ ਖਾਂਦੀ ਮੈਨੂੰ ਕੀ ਪਤਾ। ਜੋ ਮੈਨੂੰ ਪਤਾ ਹੀ ਨਹੀਂ ਇਹ ਗੱਲਾਂ ਦਾ ਫੋਨ ਦਾ ਨਹੀਂ ਪਤਾ ਮੈਨੂੰ ਤਾਂ।
ਹੁੰਦਾ ਕੀ ਸ਼ੈ ਕੀ ਫੋਨ ਕਿਵੇਂ ਚੱਲਦਾ ਕਿਵੇਂ ਉਹ ਵੀ ਨਹੀਂ ਪਤਾ ਇਹਨਾਂ
ਖਾ ਸੌ
ਮੈਂ ਕਾਹਦੀ ਸਹੁੰ ਖਾਵਾਂ?
ਨਾ ਨਾ ਨਾ
ਓਏ ਇਸ਼ੂ ਆਦੀ ਮੰਮੀ ਦੀ ਸਹੁੰ ਖਾ ਕੇ ਦੱਸ ਇਹ ਆਈ ਕਿ ਨਹੀਂ ਇਹਨੇ ਫੇਰ ਮੰਨਣਾ ਈ
ਨੋਨੀ ਜੰਮਤੀ ਮੰਮੀ ਉਹਨਾਂ ਨੇ
ਲੈ।
ਕਿਉਂ ਉਹ ਮੰਮੀ ਦੀ ਸਹੁੰ ਖਾਵੇ?
ਦੱਸੀ ਉੱਚੀ ਬੋਲੀ।
ਵੇ!
ਕੁਰਸੀ ਸੇਮ ਹੈ ਕੁਰਸੀ ਤਾਂ ਸੇਮ ਹੀ ਆ।
ਨਹੀਂ ਤੂੰ ਸਹੁੰ ਖਾ ਕੇ ਦੱਸ।
ਓਏ ਨਹੀਂ ਤੇ ਫੇਰ ਵੀ ਮਾਰੇ ਤੇ
ਓ ਮੰਨੀ ਆਂਦਾ ਓ ਮੰਨੀ ਆਂਦਾ ਗਸ ਕੁਰਸੀ ਸੇਵਾ।
ਆ ਵੇ ਉਹ ਮੰਨੀ ਜਾਂਦਾ ਵਾ ਵੀ ਕੁਰਸੀ ਸੇਮ ਆ ਕੁਰਸੀ ਸੇਮ ਆ
ਭੈਣ ਉਹ ਭੌਂਕੀ ਜਾਂਦਾ ਸਿੱਧੀ ਗੱਲ ਦੱਸ।
ਉਹ ਮੰਨ ਗਿਆ ਅਗਲਾ ਵੀ ਸੱਚ ਆ।
ਐ ਨਹੀਂ ਜਿਹੜੀ ਸੱਚ ਗੱਲ ਹੁੰਦੀ ਸੱਚ ਨਿਕਲ ਆਉਂਦੀ ਆ।
ਸੌ ਸੌ ਉਹ ਆਦੀ ਮਾਤਾ ਦੀ ਝੂਠੀ ਸਹੁੰ ਨਹੀਂ ਖਾਂਦਾ ਸੱਚੀ ਦੱਸ।
ਨਹੀਂ ਇਹ ਏ ਆਈ ਏ ਆਈ
ਸਹੁੰ ਖਾ ਕੇ ਵੀ ਦੱਸ ਨਾਲ
ਉਹ ਕਹਿੰਦਾ ਨਹੀਂ ਇਹ ਆਈ ਨਹੀਂ ਗੀ ਇਹ। ਉਹਨੇ ਕਿਹਾ ਨਹੀਂ ਇਹ ਆਈ
ਉਹ ਉਹ ਇਹ ਕਹਿੰਦਾ ਨਹੀਂ ਇਹ ਆਈ ਨਹੀਂ ਇਹ ਆਈ।
ਹਾਂ।
ਸੱਚੀ ਸੱਚੀ ਦੱਸ ਇਹਨੂੰ।
ਬਾਕੀ ਉਹ ਬਾਕੀ ਤੇਰਾ ਭਰੋਸਾ ਨਹੀਂ ਨਾ ਹੈਗਾ ਆਪਾਂ ਤੇਰੀ ਸਹੁੰ ਥੋੜਾ ਚੱਕ ਸਕਦੇ ਹਾਂ।
ਆ ਲੈ ਹਾਏ
ਹਰਾਮ ਜਾਦਿਆ ਹਰਾਮ ਜਾਦਿਆ
ਆ ਹੁਣ ਦੱਸ ਹੁਣ ਦੱਸ
ਵੇਖਿਆ ਅਗਲਾ
ਕੁੱਤਿਆ ਕੁੱਤਿਆ ਕੁੱਤਿਆ
ਨਾਲ ਯਾਰ ਆ ਯਾਰ ਬਣਾਉਣਾ ਉਹੋ ਜਿਹੇ ਤੇਰੇ ਯਾਰ ਲੰਡੂ ਪੱਚੂ।
ਹਾਂ
ਆ ਲੰਡੂ ਬੱਚੂ ਸੁਣ ਲੈ ਤੇ ਲੰਡੂ ਬੱਚੂ ਬਣਾਦਾ ਹੀ
ਜਿਹੋ ਜਿਹਾ ਤੂੰ ਉਹੋ ਜਿਹਾ ਲੰਡੂ ਪੱਚੂ ਉਹ।
ਹੈ?
ਮੰਮੀ ਇਹ ਰਲੇ ਮਿਲੇ ਸੀਗੇ ਇਹਨਾਂ ਨੇ ਕਰਾ ਲਿਆ ਇਹ ਮੰਮੀ ਹੁਣ ਘਰੋਂ ਬਾਹਰ ਨਿਕਲਣਾ ਚਾਹੀਦਾ ਬਸ ਸਿੱਧੀ ਗੱਲ।
ਘਰੋਂ ਬਾਹਰ ਆ ਰਲਿਆ ਮਿਲਿਆ ਤੇ ਤੁਹਾਡੀ ਅਗਲੀ ਅਗਲੀ ਘਰੇ ਬਾਹਰ ਏਦਾਂ ਕੱਲੀ ਰਹਿ ਪੈਂਦੀ। ਆ 5 ਮਿੰਟ ਤਾਂ ਮੈਨੂੰ ਛੱਡਦੀ ਨਹੀਂ 10 ਮਿੰਟਾਂ ਬਾਪੂ ਨੂੰ ਨਹੀਂ ਕੱਟੇ ਆ।
ਨਾ ਘਰੇ ਤੂੰ ਰਹਿਣਾ ਚਾਹੀਦਾ ਤੇ ਨਾ ਉਹ ਆਉਣੀ ਚਾਹੀਦੀ।
ਉਹ ਇਹ ਹੀ ਹੁਣ ਤੇਰਾ ਕਿੱਥੋਂ ਲੈ ਆਵੇ ਪਾਲਾ ਲੈ ਆਊਗਾ। ਓਏ ਸਹੁੰ ਖਾ ਕੇ ਦੱਸ ਯਾਰ ਨਿਬੇੜਾ ਕੰਮ।
ਚੱਲ ਤੂੰ ਵੀ ਤੂੰ ਦੱਸ ਦੇ ਮਾੜੀ ਚੰਗੀ
ਏ ਆਈ ਹੈ ਸੌਣ ਲੱਗੇ ਆਪਾਂ ਨੂੰ।
ਹਾਂ ਉਹ ਲੱਗੇ ਸੌਂ ਹੁਣ ਮੰਨੀ
ਭਰਾ ਜੀ
ਉਹ ਸੌ ਲੈ
ਨਾ ਉਹ ਇਹਨਾਂ ਇਹਨਾਂ ਨੇ ਬਣਾਈ ਸੀ ਆਪਦੇ ਪੇਜ ਤੇ ਪਾਉਂਦੇ ਆ
ਆਪਾਂ ਤਾਂ ਕਹਿੰਦੇ ਗਲਤ ਗੱਲਾਂ
ਮੰਮੀ ਜਿਵੇਂ
ਇਹ ਵੀਡੀਓ ਫੋਟੋਆਂ
ਨਹੀਂ ਮੰਮੀ ਜਿਵੇਂ ਮਰਜ਼ੀ ਆ ਗਲਤ ਗੱਲਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਬਣਾਉਣੀਆਂ
ਮਰਜ਼ੀ ਸੀ। ਕਿਸੇ ਦੀ ਧੀ ਭੈਣ ਦੇ ਫੋਟੋ ਕਿਉਂ ਪਾਉਣੀ ਨੈਟ ਤੇ?
ਜਿਹੜੀ ਗਲਤ ਗੱਲ ਆ ਉਹ ਗਲਤ ਆ ਜੇ ਅਗਲੇ ਦੀਆਂ ਧੀਆਂ ਉਹ ਆਪਦੀਆਂ ਵੀ ਧੀਆਂ ਜੇ ਅਗਲੇ ਦੀਆਂ ਭੈਣਾਂ ਉਹ ਆਪਦੀਆਂ ਵੀ ਭੈਣਾਂ ਵਾ।
ਹਾਂ। ਵਾਹ ਕਿਸੇ
ਹੁਣ ਉਹ ਇਹ ਆਈ
ਜਿਹਦੇ ਘਰੇ ਮਾਵਾਂ ਭੈਣਾਂ ਹੈਗੀਆਂ ਨਾ ਉਹਨਾਂ ਬੰਦਿਆਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ
ਦੀ ਧੀ ਕਿਸੇ ਦੀ ਧੀ ਭੈਣ ਦੀ ਫੋਟੋ ਪਾਉਣੀ ਕਿਉਂ? ਆਪਾਂ ਕਿਸੇ ਦੀ ਧੀ ਭੈਣ ਦੀ ਫੋਟੋ ਪਾਉਣੀ ਕਿਉਂ?
ਆਏ ਬਈ ਗਲਤ ਗੱਲਾਂ ਬਈ ਮਾਤਾ
ਗਲਤ ਤਾਂ ਗਲਤ ਆ ਮੰਮੀ
ਮੇਰੀ ਘਰੇ ਮਾਂ ਨਹੀਂ ਤੇ ਭੈਣਾਂ ਨਹੀਂ ਦੱਸ।
ਸਭ ਕੁਝ ਹੈਗਾ ਇਹ AI ਨੇ ਸਿਰਫ ਉਹ ਆ ਗੌਰ ਨਾਲ ਵੇਖੇਂਗੀ ਨਾ ਤਾਂ ਮੂੰਹ ਸਹੀ ਆ ਉਹ ਵਿੰਗੇ ਟੇਢੇ ਮੂੰਹ ਹੁੰਦੇ ਆ।
ਬਸ ਕਰੋ ਆ ਟੌਪਿਕ ਚੇਂਜ ਕਰੋ
ਦੂਰੋਂ ਫੋਟੋ ਐ ਲੱਗਦੀ ਆ ਅਸਲੀ ਆ। ਜੇ ਕੋਈ ਨੇੜੋਂ ਵੇਖੂਗਾ ਨਕਲੀ ਫੋਟੋ ਆ ਉਹ।
ਨਾ
ਉਹ ਤਾਂ ਨਾ
ਨਕਲੀ ਐਵੇਂ ਹੀ ਬਣ ਜਾਂਦੀਆਂ।
ਉਹ ਮੈਂ ਥੋੜੀ ਲੋਕਾਂ ਨੂੰ ਕਹੇ
ਸਾਨੂੰ ਤੇ ਉਂਤਰਾ ਕੋ ਟੇਢੇ ਮੇਢੇ ਬਣਾਉਂਦਾ ਨਹੀਂ ਅਸੀਂ ਵੀ ਜੇ ਉਂਤਰੇ ਰੇਲ ਗੱਡੀ ਵਾਂਗੂ ਟੇਢੇ ਤੁਰੇ ਜਾਂਦੇ ਤੇ ਅਸੀਂ ਟੇਢੇ ਤੁਰੇ ਜਾਂਦੇ ਤੇ ਜੇ ਅਸੀਂ ਸਿੱਧੇ ਤੁਰੇ ਜਾਂਦੇ ਤੇ ਸਿੱਧੇ ਤੁਰੇ ਜਾਂਦੇ।
ਫੈਸ਼ਨ ਸ਼ੋਅ ਕਰਨ ਗਿਆ ਸੀ ਤੂੰ ਨਹੀਂ ਉਹ ਵਿਚਾਰਾ ਫੈਸ਼ਨ ਸ਼ੋਅ ਕਰਨ ਗਿਆ ਸੀ ਉਹ ਦੱਸਣ ਗਿਆ ਸੀ ਵੀ ਸ਼ੇਰਵਾਨੀ ਐ ਪਾਓ ਤੇ ਇੰਨੇ ਸੋਹਣੇ
ਉਹ ਤਾਂ
ਐ ਨਹੀਂ ਚੱਲਣਾ ਕੰਮ
ਲੱਗਦੇ
ਆਪਦੇ ਪੇਜ ਤੇ ਪਾਉ- ਲੈ ਹੁਣ ਮੈਂ ਪ੍ਰੂਫ ਦਿੰਨਾ ਤੁਹਾਡਾ AI ਆ ਜਾ।
ਐ ਨਹੀਂ ਚੱਲਣਾ ਕੰਮ ਮੰਮੀ
ਪੱਗ ਪੱਗ ਦਿਖਾ ਦੇ ਆਦੀ।
ਨਹੀਂ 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 ਇੱਕ ਮਿੰਟ ਖੜ
ਨਹੀਂ ਕੀ ਪ੍ਰੂਫ ਦੇ ਦੇਂਗਾ ਤੂੰ ਪ੍ਰੂਫ ਸਾਨੂੰ ਕੀ ਦੇ ਦੇਂਗਾ
ਮੰਮੀ ਸਾਡਾ ਪ- ਮੈਂ ਸਾਡਾ ਪ੍ਰੋਫਾਈਲ ਖੋਲੀ ਫਿਰਦਾ ਸਾਡੀ।
ਇਹ ਆ ਤੇਰੀ ਭੈਣ ਆ
ਇਹ ਇਹ ਤਾਂ ਅਸੀਂ ਚੱਲ ਬਣਾਈ ਸੀ ਕਿ ਸੂਟ ਪਵਾਇਆ ਸੀ।
ਇਹ ਤੇਰੀ ਭੈਣ ਆ ਇਹ ਤੇਰੀ ਭੈਣ ਮਾਡਲ ਆ ਗਈ ਘਰੇ ਆ, ਹੁਣ ਖਾਂ ਸੋ ਆ ਕਿੰਨੇ ਬਣਾਈ ਫਿਰ
ਹਾਂ ਮਾਡਲ ਅਸੀਂ ਘਰੇ ਸੱਦੀ ਸੀ। ਹਾਂ।
ਤੇ ਤਾਂ ਅਸੀਂ ਘਰੇ ਲਿਆਂਦੀ ਸੀ ਕੁੜੀ
ਆ
ਕਿਹੜੀ ਤੇਰੀ ਭੈਣ ਆਈ ਸੀ ਹਾਂ ਹੁਣ ਤੈਨੂੰ ਨਹੀਂ ਪਤਾ ਇਹ ਆਈ ਆ ਇਹ ਆ ਗਿਆ ਕਨਫਰਮ ਇਹਨਾਂ ਦੇ ਲਾਹੌਰ ਬੁਟੀਕ ਤੇ ਪਈ ਆ ਚੱਕ
ਉਹ ਮਾਡਲ ਬਣਾਈ ਸੀ
ਆ
ਹਾਂ ਨਾ ਪਾਈ।
ਆ ਇਹ ਨਾਲ ਈਸ਼ੂ ਨੇ ਬਣਾ ਕੇ ਦਿੱਤੀਆਂ
ਨਾ ਇੱਕ ਹੀ ਬਣਾਈ ਅਸੀਂ ਤਾਂ ਅਸੀਂ ਤੇ ਕੱਲੀ ਖਿਲਾਰੀ ਮੰਮੀ ਇਹਨੇ ਆਪਦੇ ਨਾਲ ਕਿਉਂ ਖਿਲਾਰੀ?
ਹਾਂ ਹੁਣ ਵੀ ਕਹਿ ਦੇ
ਗੱਲ ਤਾਂ ਉਹ ਆ
ਨਹੀਂ ਮੈਂ ਉਹ ਮੁੰਡੇ ਨਾਲ ਤਾਂ ਨਾ ਖਿਲਾਰ ਲਈ ਵੀ ਆ ਜਾ ਨਿੱਕੇ ਦੇ ਨਾਲ ਆ ਜਾ
ਆਹੋ ਅਸੀਂ ਤਾਂ ਸਹੀ ਪਰਪਸ ਵਾਸਤੇ ਯੂਜ਼ ਕੀਤੀ
ਮੰਮੀ ਹੁਣ ਵੇਖ ਕੱਲ ਨੂੰ ਵੈਬ ਸੀਰੀਜ਼ 'ਚ ਕੰਮ ਕਰਨਾ ਫਿਲਮ 'ਚ ਕੰਮ ਕਰਨਾ ਮੇਰੀ ਵੈਬ ਸੀਰੀਜ਼ 'ਤੇ ਮੇਰਾ ਵਿਆਹ ਵੀ ਹੋਇਆ ਸੱਚ ਉਹ ਵੀ ਤੇ ਕੁੜੀ ਨਾਲ ਹੀ ਸੀ ਅਸਲੀ ਸੀ ਤੇ ਇਹ ਵੀ ਸਕ੍ਰਿਪਟਡ ਹੀ ਹੈ ਤੇ ਅੰਨੇ ਦਿਮਾਗ ਦੀ
ਹਾਂ। ਉਹ ਤਾਂ ਸਾਨੂੰ ਪਤਾ ਸੀ ਸਕ੍ਰਿਪਟਡ ਸੀ। ਇਹ ਸਕ੍ਰਿਪਟਡ ਨਹੀਂ ਇਹ ਫੋਟੋਆਂ।
ਇਹ ਇਹ ਤਾਂ ਸਕ੍ਰਿਪਟਡ ਹੈ ਨਹੀਂ ਤੂੰ ਤਾਂ ਦੱਸਿਆ ਨਹੀਂ ਆਣ ਕੇ ਮੈਨੂੰ ਤਾਂ ਉਹਨੇ ਦੱਸਿਆ ਵਿਖਾਈ ਆ ਨਾ ਫੋਟੋ
ਅੱਗੋਂ ਪਿੱਛੇ ਤਾਂ ਬਹੁਤ ਸਨੈਪਚੈਟ ਚਲਾਉਂਦੀ ਫਿਰ ਉਦੋਂ ਕਿਉਂ ਨਹੀਂ ਚਲਾਈ
ਉਹ ਅੰਦਰ ਚੱਲੀ ਜਾਂਦਾ ਹੀ ਕੰਮ ਉਹਨਾਂ ਦਾ ਪੂਰਾ ਜੰਗੀ ਪੱਧਰ ਤੇ ਜਾ ਮੰਮੀ ਨੂੰ ਵੈਸੇ ਲੱਗ ਗਿਆ ਪਤਾ ਵੀ ਕਿਉਂਕਿ ਇਹਨਾਂ ਨੇ ਆਪ ਹੀ ਲਾਹੌਰਨ ਬੁਟੀਕ ਦੇ ਉੱਤੇ ਪੇਜ ਦੇ ਆਪਦੀਆਂ ਇਸ ਸੂਟਾਂ ਦੇ ਐਡਵਰਟਾਈਜ਼ਮੈਂਟ ਕਰਨ ਲਈ AI ਨਾਲ AI ਨਾਲ ਜਨਰੇਟ ਕਰਕੇ
ਮੰਮੀ ਮੰਨਦੀ ਨਹੀਂ ਪਈ। ਆ ਸਾਡੇ ਗਲਤ ਹੋ ਗਿਆ ਕੰਮ।
ਇਹ ਨਹੀਂ ਚੱਲਿਆ ਇਹਨਾਂ ਦਾ
ਵੀਡੀਓ ਫੋਟੋਆਂ ਬਣਾ ਲੈਂਦੀਆਂ ਵਾ ਇਹ ਵੀ ਤਾਂ ਜੋ ਚੱਲ ਆਪਦੇ ਸੂਟਾਂ ਦੀ ਪਬਲਿਸਿਟੀ ਹੋ ਸਕੇ
ਸਾਡਾ ਪ੍ਰੈਂਕ ਚੱਲਿਆ ਪਰ ਨਿੱਕੇ ਆਪਣੇ ਦਾ ਛਿੱਤਰ ਪਵਾ ਤੇ ਸੀ ਉਹਦੇ ਤਾਂ ਮੰਮੀ ਨੇ ਮਾਰਿਆ ਮੂਰਿਆ ਵੀ ਨਾ ਮੰਮੀ ਵੀ ਵਿਤਕਰਾ ਕਰਦੀ ਆ ਆਪਣੇ ਨਾਲ ਵਿਤਕਰਾ।
ਉਹ ਐ ਨਾ ਫਿਰ ਵਿਦ ਕਰਾਈ ਆ ਫਿਰ ਵੱਡਾ ਮੁੰਡਾ ਵੱਡਾ ਹੀ ਹੁੰਦਾ ਨਿੱਕੇ ਫਿਰ ਨਿੱਕੇ ਹੀ ਹੁੰਦੇ ਫਰਕ ਪੈਂਦਾ
ਹਾਂ। ਮੇਰੇ ਤਾਂ ਨਹੀਂ ਮਾਰੀਆਂ ਪਰ ਤੇਰੇ ਜ਼ਿਆਦੀਆਂ ਪੈਂਦੀਆਂ ਨਿੱਕੇ।
ਮਾੜੀ ਗੱਲ ਵੱਡਾ ਜ਼ਿਆਦਾ ਲਾਡਲਾ ਹੋ ਗਿਆ
ਬਹੁਤ ਗਲਤ ਗੱਲ ਆ। ਆਹ ਵਿਤਕਰਾ ਕਰ ਗਈ ਮਾਰ ਗਿਆ
ਨਹੀਂ
ਇਹ ਇਹ ਮੇਰੀ ਵੇਖ ਲਈ ਹੁੰਦੀ ਫੋਟੋ ਮੈਨੂੰ ਥੋੜਾ ਨਾ ਬਖਸ਼ਣਾ ਇਹਨਾਂ ਨੇ
ਹੀ ਨਹੀਂ ਉਹਦੇ। ਹੁਣ ਮੰਮੀ ਤੇਰੇ ਦੁਆਲੇ ਹੋ ਗਈ ਵੇਖ।
ਇਹ ਵੀ ਨਾਲ ਹੀ ਰਲਿਆ
ਇਹ ਕਿਉਂ ਨਾਲ ਰਲਿਆ?
ਬਾ ਮੈਂ ਵੀ ਨਾਲ ਹੀ ਰਲਿਆ ਹੁਣ ਤਾਂ ਬਸ ਬਸ ਤੂੰ ਰਹਿਣ ਦੇ
ਵਾਹ।
ਕਿੰਨੀ
ਤੂੰ ਓਏ ਲਾਉਂਦੀ
ਸਾਡੀਆਂ
ਆਣ ਕੇ ਮੈਨੂੰ ਫੋਟੋ ਵਿਖਾਤੀ ਆ
ਦੋ।
ਮੰਮੀ ਰਹਿਣ ਦੇ ਬਸ ਅੱਜ ਹੁਣ ਮੈਂ ਮਨੇ ਹੀ ਲੈ ਗਈ ਅੱਜ ਤਾਂ ਤੂੰ ਨਹੀਂ ਅੱਜ ਤਾਂ ਮਨੇ ਹੀ ਲੈ ਗਈ ਅੱਜ ਨਹੀਂ ਸਾਡਾ ਦਿਲ ਬਸ ਪੁੱਛਣਾ
ਜੋ ਅਸੀਂ ਸੋਚ ਕੇ ਗਏ ਤੂੰ ਉਹ ਕੀਤਾ ਨਹੀਂ ਹੁਣ ਛੱਡੋ ਬੜਾ ਨਾ
ਤੂੰ ਕੁੱਟਿਆ ਹੀ ਨਹੀਂ ਉਸ ਟਾਈਪ ਨਾਲ ਜਿਵੇਂ ਨਿੱਕੇ ਨੂੰ ਕੁੱਟਦਾ।
ਨਹੀਂ ਨਹੀਂ
ਗੋਹੇ ਚ ਮਧੋਲ ਦੀ ਫਿਰ ਪਤਾ ਲੱਗ
ਮੈਂ ਲਾਇਆ ਸਾਹਿਬ ਗੱਲਾਂ ਹੀ ਆ ਉੱਤੋਂ ਉੱਤੋਂ ਤੇ
ਹਾਂ।
ਪਰ ਆਵਾ ਫੜ ਕੇ ਖਿੱਚ ਕੇ ਤੇ ਗੋਹੇ ਤੂੰ ਤਾਂ ਲਾਉਂ।
ਰਹਿਣ ਦੇ ਹੁਣ ਛੱਡ ਖੜਾ ਹੁਣ ਤਾਂ ਸਮਾਂ ਲੰਘ ਗਿਆ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਕੋਸ਼ਿਸ਼ ਸਾਡੀ ਇਹੋ ਜਿਹੀ ਰਹੇਗੀ ਕਿ ਗਾਂ ਵੀ ਕੋਈ ਇਹੋ ਜਿਹਾ ਚੰਗੀ ਚੀਜ਼ ਕਰ ਸਕੀਏ ਜਿਹੜਾ ਕੋਈ ਵਧੀਆ
ਚੱਲਿਆ ਨਹੀਂ ਸਾਡਾ।
ਚੱਲੀ ਨਹੀਂ ਸਾਡੀ ਗੱਲਬਾਤ ਨਿੱਕੇ ਗੁੱਗੂ ਤੇ ਮੰਮੀ ਨੇ ਮਾਰਿਆ ਨਹੀਂ ਇਹ ਗਲਤ ਗੱਲ ਆ ਮੰਮੀ ਨੇ ਬਹੁਤ ਧੋਖਾ ਕੀਤਾ ਸਾਡੇ ਨਾਲ।
ਚੀਜ਼ ਹੋਵੇ। ਯੈਸ
ਜੇ ਅਸੀਂ ਜਿਵੇਂ ਪੰਪ ਲਾਏ ਸੀ ਸਾਡਾ ਸਾਰਾ ਜ਼ੋਰ ਲੱਗ ਗਿਆ ਭੈਣ ਭਰਾਵਾਂ ਦਾ ਪਰ ਮੰਮੀ ਨੇ ਤੇ ਹੱਥ ਨਹੀਂ ਚੱਕਿਆ ਮੰਮੀ ਵਿਤਕਰਾ ਕਰਦੀ ਸਾਡੇ ਭੈਣ ਭਰਾਵਾਂ ਨਾਲ।
ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਚ ਉਹਨਾਂ ਟਾਈਮ ਲਈ ਬਾਏ ਬਾਏ ਟਾਟਾ ਅੰਨੇਵਾਲ ਲਵ you.